ਨਮਸਕਾਰ, ਤੁਸੀਂ ਜੁੜ ਚੁੱਕੇ ਹੋ Sartar News channel ਦੇ ਨਾਲ ਤੇ ਮੈਂ ਸਰੋਵਰ ਰੈਖਨਾ ਜੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਭਾਅ ਦੀ। ਜੇ ਆਪਾਂ ਗੱਲ ਕਰੀਏ ਸਭ ਤੋਂ ਪਹਿਲਾਂ ਤਾਂ ਆਲੂ ਦੇ ਭਾਅ ਦੀ, ਤੇ ਅੱਜ ਆਲੂ ਸਾਢੇ ਸੱਤ ਸੌ ਰੁਪਏ ਤੋਂ ਲੈ ਕੇ ਅੱਠ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਰਿਹਾ। ਤੇ ਜੇ ਆਪਾਂ ਇਸ ਦੇ ਨਾਲ ਨਾਲ ਗੱਲ ਕਰੀਏ ਤਾਂ ਪਿਆਜ਼ ਦੀ, ਤਾਂ ਪਿਆਜ਼ ਦਾ ਭਾਅ ਅੱਜ ਘੱਟੋ ਘੱਟ ਚੌਦਾਂ ਸੌ ਔਰ ਵੱਧ ਤੋਂ ਵੱਧ ਦੋ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਅੱਜ ਪਿਆਜ਼ ਦਾ ਭਾਅ ਰਿਹਾ। ਤੇ ਇਸ ਦੇ ਨਾਲ ਹੀ ਜੇ ਆਪਾਂ ਤੁਹਾਨੂੰ ਆਪਾਂ ਗੱਲ ਕਰੀਏ ਅਰਬੀ ਦੀ, ਅਰਬੀ ਘੱਟੋ ਘੱਟ ਪੈਂਤੀ ਸੌ ਔਰ ਵੱਧ ਤੋਂ ਵੱਧ ਚਾਰ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਅੱਜ ਰੇਟ ਰਿਹਾ। ਦੋਸਤੋ, ਦੱਸ ਦਈਏ ਕਿ ਇਸ ਦੇ ਨਾਲ ਨਾਲ ਜੇ ਆਪਾਂ ਫੁੱਲ ਗੋਭੀ ਦੀ ਗੱਲ ਕਰੀਏ ਤਾਂ ਫੁੱਲ ਗੋਭੀ ਅੱਜ ਘੱਟੋ ਘੱਟ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਦੋ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਔਰ ਵੱਧ ਤੋਂ ਵੱਧ ਪੈਂਤੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਭਾਅ ਰਿਹਾ। ਔਰ ਇਸ ਦੇ ਨਾਲ ਹੀ ਆਪਾਂ ਗੱਲ ਕਰਾਂਗੇ ਗਾਜਰ ਦੀ। ਦੋਸਤੋ, ਜਿਹੜੀ ਗਾਜਰ ਅੱਜ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਘੱਟੋ ਘੱਟ ਪੰਦਰਾਂ ਸੌ ਔਰ ਵੱਧ ਤੋਂ ਵੱਧ ਦੋ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਭਾਅ ਰਿਹਾ। ਦੱਸ ਦਈਏ ਦੋਸਤੋ, ਅੱਜ ਅੱਜ ਮੂਲੀ ਪੱਚੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕੀ। ਔਰ ਇਸ ਦੇ ਨਾਲ ਨਾਲ ਟਮਾਟਰ ਦਾ ਭਾਅ ਵੀ ਦੱਸ ਦਈਏ। ਦੋਸਤੋ, ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਅੱਜ ਟਮਾਟਰ ਦਾ ਭਾਅ ਘੱਟੋ ਘੱਟ ਚਾਰ ਹਜ਼ਾਰ ਔਰ ਵੱਧ ਤੋਂ ਵੱਧ ਛੇ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਰਿਹਾ। ਦੋਸਤੋ, ਜੇ ਗੱਲ ਕੀਤੀ ਜਾਵੇ ਬੈਂਗਣ ਦੀ, ਤਾਂ ਬੈਂਗਣ ਘੱਟੋ ਘੱਟ ਬਾਰਾਂ ਸੌ ਰੁਪਏ ਪ੍ਰਤੀ ਕੁਇੰਟਲ ਔਰ ਵੱਧ ਤੋਂ ਵੱਧ ਪੰਦਰਾਂ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਭਾਅ ਰਿਹਾ। ਦੋਸਤੋ, ਭਿੰਡੀ ਦਾ ਰੇਟ, ਜੇ ਆਪਾਂ ਭਿੰਡੀ ਦੀ ਗੱਲ ਕਰੀਏ ਤਾਂ ਭਿੰਡੀ ਘੱਟੋ ਘੱਟ ਪੱਚੀ ਸੌ ਔਰ ਵੱਧ ਤੋਂ ਵੱਧ ਤਿੰਨ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਭਿੰਡੀ ਰਹੀ। ਤੇ ਇਸ ਦੇ ਨਾਲ ਹੀ ਆਪਾਂ ਗੱਲ ਕਰਾਂਗੇ ਅੱਜ ਲਸਣ ਦੀ। ਦੋਸਤੋ, ਲਸਣ ਘੱਟੋ ਘੱਟ ਪਚਵੰਜਾ ਸੌ ਔਰ ਵੱਧ ਤੋਂ ਵੱਧ ਪਚਾਸੀ ਸੌ ਰੁਪਏ ਤੱਕ ਲਸਣ ਦਾ ਭਾਅ ਰਿਹਾ। ਤਾਂ ਦੋਸਤੋ, ਜੇ ਗੱਲ ਕਰੀਏ ਹਰੇ ਮਟਰ ਦੀ, ਹਰਾ ਮਟਰ ਵੀ ਅੱਜ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਘੱਟੋ ਘੱਟ ਛੇ ਹਜ਼ਾਰ ਔਰ ਵੱਧ ਤੋਂ ਵੱਧ ਪਚੱਤਰ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਰਿਹਾ। ਤੇ ਦੱਸ ਦਈਏ ਦੋਸਤੋ, ਹਰੀ ਮਿਰਚ ਹਰੀ ਮਿਰਚ ਘੱਟੋ ਘੱਟ ਦੋ ਹਜ਼ਾਰ ਔਰ ਵੱਧ ਤੋਂ ਵੱਧ ਤਿੰਨ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਜਿਹੜਾ ਹਰੀ ਮਿਰਚ ਦਾ ਭਾਅ ਰਿਹਾ। ਦੋਸਤੋ, ਟਿੰਡੇ ਦੀ ਗੱਲ ਕੀਤੀ ਜਾਵੇ ਤਾਂ ਟਿੰਡਾ ਅੱਜ ਘੱਟੋ ਘੱਟ ਪੰਦਰਾਂ ਸੌ ਰੁਪਏ ਪ੍ਰਤੀ ਕੁਇੰਟਲ ਔਰ ਵੱਧ ਤੋਂ ਵੱਧ ਤਿੰਨ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕਿਆ। ਔਰ ਆਪਾਂ ਗੱਲ ਕਰਾਂਗੇ ਇੱਥੇ ਲੌਕੀ ਦੀ। ਲੌਕੀ ਘੱਟੋ ਘੱਟ ਛੇ ਸੌ ਰੁਪਏ ਪ੍ਰਤੀ ਕੁਇੰਟਲ ਔਰ ਵੱਧ ਤੋਂ ਵੱਧ ਇੱਕ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕੀ। ਦੋਸਤੋ, ਜਰੂਰ ਖਿਆਲ ਰੱਖਿਆ ਕਰੋ ਇਹਨਾਂ ਗੱਲਾਂ ਦਾ ਕਿ ਜਿਹੜੇ ਆਮ ਹੀ ਘਰਾਂ ਦੇ ਵਿੱਚ ਰੇਹੜੀਆਂ ਫੜੀਆਂ ਵਾਲੇ ਜਾਂ ਸਬਜ਼ੀਆਂ ਦੇ ਵਿਕਰੇਤੇ ਆਉਂਦੇ ਆ, ਤੁਹਾਨੂੰ ਸਬਜ਼ੀਆਂ ਮੰਡੀਆਂ ਦੇ ਵਿੱਚ ਜਿਹੜੇ ਭਾਅ ਕੁਝ ਹੋਰ ਹੁੰਦੇ ਆ ਤੇ ਤੁਹਾਨੂੰ ਗਲੀਆਂ ਦੇ ਵਿੱਚ ਆ ਕੇ ਭਾਅ ਕੁਝ ਹੋਰ ਦੱਸ ਦਿੰਦੇ ਨੇ, ਦੁੱਗਣੇ ਤਿੱਗਣੇ ਰੇਟ ਦੱਸ ਦਿੰਦੇ ਨੇ। ਜਰੂਰ ਖਿਆਲ ਰੱਖਿਆ ਕਰੋ। ਦੋਸਤੋ, ਜੇ ਆਪਾਂ ਗੱਲ ਕਰਾਂਗੇ ਘੀਆ ਕੱਦੂ ਦੀ, ਘੀਆ ਕੱਦੂ ਅੱਜ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਚਾਰ ਸੌ ਰੁਪਏ ਕੁਇੰਟਲ ਔਰ ਵੱਧ ਤੋਂ ਵੱਧ ਪੰਜ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਦੋਸਤੋ, ਆਪਾਂ ਕਰੇਲੇ ਦੀ ਗੱਲ ਕਰਦੇ ਹਾਂ ਤਾਂ ਕਰੇਲਾ ਘੱਟੋ ਘੱਟ ਪੰਦਰਾਂ ਸੌ ਰੁਪਏ ਪ੍ਰਤੀ ਕੁਇੰਟਲ ਔਰ ਵੱਧ ਤੋਂ ਵੱਧ ਦੋ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕਿਆ। ਔਰ ਖੀਰੇ ਦੀ ਗੱਲ ਕੀਤੀ ਜਾਵੇ, ਖੀਰਾ ਘੱਟੋ ਘੱਟ ਪੰਜ ਸੌ ਔਰ ਵੱਧ ਤੋਂ ਵੱਧ ਬਾਰਾਂ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕਿਆ।
ਚੱਪਣ ਕੱਦੂ ਦੀ ਗੱਲ ਕੀਤੀ ਜਾਵੇ ਤਾਂ ਚੱਪਣ ਕੱਦੂ ਘੱਟੋ ਘੱਟ ਪੰਦਰਾਂ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕਿਆ। ਹਰੇ ਧਨੀਆ ਦੀ ਗੱਲ ਕੀਤੀ ਜਾਵੇ, ਘੱਟੋ ਘੱਟ ਅਠਾਰਾਂ ਸੌ ਔਰ ਵੱਧ ਤੋਂ ਵੱਧ ਦੋ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕਿਆ। ਜੇ ਆਪਾਂ ਗੱਲ ਕਰੀਏ ਪੁਦੀਨੇ ਦੀ, ਪੁਦੀਨਾ ਅੱਜ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਚਾਰ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਔਰ ਵੱਧ ਤੋਂ ਵੱਧ ਪੰਤਾਲੀ ਸੌ ਰੁਪਏ ਕੁਇੰਟਲ ਦੇ ਹਿਸਾਬ ਦੇ ਨਾਲ ਵਿਕਿਆ। ਦੋਸਤੋ, ਸ਼ਿਮਲਾ ਮਿਰਚ ਦੀ ਵੀ ਮੈਂ ਗੱਲ ਕਰ ਲਵਾਂ ਤਾਂ ਸ਼ਿਮਲਾ ਮਿਰਚ ਅੱਜ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਘੱਟੋ ਘੱਟ ਇੱਕ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਔਰ ਵੱਧ ਤੋਂ ਵੱਧ ਤੇਰਾਂ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕੀ। ਜੇ ਇੱਥੇ ਆਪਾਂ ਲਾਸਟ ਤੇ ਗੱਲ ਕਰੂੰਗਾ ਦੋਸਤੋ ਨਿੰਬੂ ਦੀ, ਨਿੰਬੂ ਅੱਜ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਘੱਟੋ ਘੱਟ ਪਚੱਤਰ ਸੌ ਔਰ ਵੱਧ ਤੋਂ ਵੱਧ ਦਸ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕਿਆ। ਦੋਸਤੋ, ਜਰੂਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਜੋ ਕਿ ਹਰ ਘਰ ਵਿੱਚ ਸਬਜ਼ੀਆਂ ਦੇ ਭਾਅ ਜਿਹੜੇ ਪਹੁੰਚ ਸਕਣ, ਕਿ ਤਾਂ ਕਿ ਜਿਹੜੀ ਰੇਹੜੀਆਂ ਫੜੀਆਂ ਵਾਲੇ ਤੁਹਾਡੀ ਜੇਬ ਨੂੰ ਚੂਨਾ ਨਾ ਲਗਾ ਸਕਣ। ਕਿ ਇਹ ਜਰੂਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਅੱਜ ਦੇ ਲਈ ਬਸ ਇੰਨਾ ਕੁ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।